ਮੇਰੀ ਗੱਲ ਸੁਣ ਘਰ ਬਾਰ ਫਿਰ ਕਿੱਦਾਂ ਦਾ ਲੱਗਾ ਤੈਨੂੰ?
ਹਾਂਜੀ ਨਹੀਂ ਘਰ ਬੜਾ ਵਧੀਆ ਆ।
ਉਹ ਆਹੋ ਚੱਲ ਇਹ ਆ ਵੀ ਥੱਲੇ ਟੈਲਾਂ ਟੂਲਾਂ ਲੱਗ ਗਈਆਂ ਤੇ ਵਧੀਆ ਬਣ ਜਾਣਾ ਹੋਰ।
ਨਹੀਂ ਨਹੀਂ ਬਹੁਤ ਸੋਹਣਾ ਆ ਘਰ ਸਾਰੇ ਕਮਰੇ ਵੀ ਚਲੋ ਖੁੱਲੇ ਨੇ।
ਆਹੋ।
ਵਧੀਆ ਆ ਘਰਾਂ ਵਰਗਾ ਘਰ ਆ ਦੱਸੋ।
ਤੇ ਮਾਤਾ ਦਾ ਸੁਭਾਅ ਵੀ ਠੀਕ ਹੀ ਆ।
ਹਾਂਜੀ ਨਹੀਂ ਉਹਨਾਂ ਦਾ ਵਧੀਆ ਆ।
ਚੱਲ ਇਹ ਆ ਵੀ ਜੋ ਮੰਗਦੀ ਹੁੰਦੀ ਉਹਨੂੰ ਦੇ ਦਿਆ ਕਰ।
ਆਹੋ ਨਹੀਂ ਨਹੀਂ ਕੋਈ ਨਹੀਂ ਜੋ ਮੰਗਿਆ ਕਰਨਗੇ ਉਹ ਬਣਾ ਲਿਆ ਕਰਾਂਗੇ।
ਆਹੋ।
ਤੁਸੀਂ ਤਿੰਨੇ ਜਾਣੇ ਜੇ ਬਹਿ ਕੇ ਸ਼ਾਮਾਂ ਨੂੰ ਗੱਲਾਂ ਬਾਤਾਂ ਕੀਤੀਆਂ ਰੋਟੀ ਪਾਣੀ ਖਾ ਕੇ।
ਹਾਂਜੀ।
ਇੰਨੇ ਨਾਲ ਇਹ ਆ ਵੀ ਮਾਤਾ ਦਾ ਵੀ ਦਿਲ ਹੋਰ ਹੋਰ ਹੋ ਜਾਂਦਾ ਵਾ।
ਉਹ ਆਹੋ ਇਹ ਤੇ ਹੈ ਹੀ ਆ।
ਨਹੀਂ ਨਹੀਂ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਤੇ ਮਾਤਾ ਦੀ ਦਵਾਈ ਪੁੱਛ ਲਈ ਵੀ ਹੈਗੀ ਆ ਕਿ ਨਹੀਂ। ਹੁਣ ਵਿਆਹ ਦੇ ਵਿੱਚ ਉਹਨੇ ਵੀ ਸਮਾਨ ਸਮੂਨ ਖਾਦਾ ਵਾ ਤੇ ਦਵਾਈ ਉਹਨੂੰ ਲਿਆ ਦੀ ਇੱਕ। ਮੰਮੀ ਜੀ ਕਈ ਘਰਾਂ ਵਿੱਚ ਲੂਣ ਮਸਾਲਾ ਵੱਧ ਖਾਂਦੇ ਆ ਤੇ ਕਈਆਂ ਵਿੱਚ ਘੱਟ ਖਾਂਦੇ ਆ। ਤੇ ਚੱਲ ਜਿੱਥੋਂ ਨਾ ਪਤਾ ਲੱਗੇ ਦੱਸ ਦਿਆ ਕਰਿਓ।
ਨਹੀਂ ਮੈਂ ਤੇ ਬਿਲਕੁਲ ਫਿੱਕਾ ਖਾਂਦੀ ਆ ਮੈਨੂੰ ਗਾੜਾ ਨਹੀਂ ਚੰਗਾ ਲੱਗਦਾ।
ਚੰਗਾ। ਆ ਦੱਸ ਦਿਓ ਨਾ ਉਹਨੂੰ ਤੁਸੀਂ। ਹਾਂ,
ਚੱਲ ਮੇਰਾ ਫਿੱਕਾ ਕਰ ਦਿੱਤਾ ਆਪ ਗਾੜਾ ਪਾ ਲਿਆ ਕਰਨ ਵਿੱਚ ਇਹ ਗੱਲ ਤੇ ਇੰਨੀ ਕੁ ਆ।
ਉਹ ਦੱਸ ਹਾਂ ਦੱਸ ਦਿਓ ਤੁਸੀਂ ਵੀ ਮੈਂ ਮੰਮੀ ਜੀ।
ਆਹੋ। ਹਾਂ।
ਮੈਂ ਤਾਂ ਦੀਦੀ ਨੂੰ ਆਖਿਆ ਸੀ ਕਿ ਚੱਲ ਰਹਿ ਪੈਂਦੇ।
ਪੁੱਤ ਘਰ ਵਾਲੇ ਬੱਚੇ ਨੇ ਹੈਂ ਉਹ ਵੀ ਦਿਹਾੜੀ ਡੱਪਾ ਕਰਦਾ ਰੋਟੀ ਟਾਈਮ ਨਾਲ ਪਕਾਉਣੀ ਖਾਣੀ ਹੈਂ। ਤੇ ਨਹੀਂ ਗੱਲ ਬਣਦੀ ਇਸ ਤਰ੍ਹਾਂ।